ਜੀ ਤੇ ਅੱਜ ਵਾਲਾ ਵਲੌਗ ਤਾਂ ਸੀਗਾ ਜਿਹੜਾ ਪਾਤਾ, ਤੇ ਹੁਣ ਹਨੇਰਾ ਜਿਹਾ ਹੋ ਗਿਆ। ਕੱਲ੍ਹ ਨੂੰ ਹੈਗੀ ਹੈ ਲੋਹੜੀ ਤੇ ਗੁਰਦੁਆਰਾ ਸਾਹਿਬ ਚੱਲੇ ਸੀਗੇ ਜੀ, ਉੱਥੇ ਸੇਵਾ ਕਰਾਂਗੇ ਪਿੰਡ ਵਾਲੇ ਗੁਰਦੁਆਰਾ ਸਾਹਿਬ 'ਚ। ਨਾਲ ਆ ਜੀ ਬੱਬੂ ਸਿਆੜ ਹੁਣੀ ਨੇਗੇ।
ਤੇ ਬਾਬਾ ਜੀ ਦਾ ਜਨਮ ਦਿਨ ਹੈ ਜੀ ਕੱਲ੍ਹ ਨੂੰ।
ਹਾਂਜੀ।
ਤੇ ਉੱਥੇ ਲੋਹੜੀ ਦਾ ਪ੍ਰੋਗਰਾਮ ਹੁੰਦਾ।
ਹਾਂਜੀ।
ਆਪਾਂ ਚੱਲੇ ਆਂ ਸੇਵਾ ਕਰਾਉਣ ਹੁਣ।
ਹਾਂਜੀ, ਤੇ ਬੱਬੂ ਨਾਲ ਇੱਕ ਮੁੰਡਾ ਆ ਜੀ ਇੱਧਰ, ਬਲਦੇਵ ਸਿਆੜ ਵੀ ਨਾਲ ਹੀ ਹੈ ਜੀ।
ਬਲਦੇਵ ਸਿਆੜ।
ਚੱਲੇ ਆਗੇ, ਹੁਣ ਹਨੇਰਾ ਬਹੁਤ ਹੋ ਗਿਆ, ਦੇਖੋ ਸੇਵਾ ਕਰਨ ਚੱਲੇ ਆ ਜੀ। ਤੇ ਜਾ ਕੇ
ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਣੇ ਆ ਜੀ ਸੇਵਾ ਕਰਕੇ।
ਤੇ ਹੁਣ ਇਹ ਵੀ ਮੁੰਡਾ ਆਪਾਂ ਇਹਦਾ ਵੀ ਇੱਕ ਚੈਨਲ ਬਣਾ ਲੈਣਾ ਅੱਜ ਰਾਤ ਰਾਤ ਜੀ, ਇਹ ਵੀ ਪਾਇਆ ਕਰੂ ਫਿਰ ਵਲੌਗ, ਘੈਂਟ ਤੋਂ ਘੈਂਟ ਵਲੌਗ ਪਾਇਆ ਕਰੂ ਇਹ ਵੀ ਫਿਰ ਮੁੰਡਾ ਜੀ।
ਬਸ ਠੀਕ ਹੈ ਜੀ।
ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ ਪਿੰਡ ਵਾਲੇ, ਤੇ ਹੁਣ ਚੱਲੇ ਆਂਗੇ ਉੱਪਰ ਮੱਥਾ ਟੇਕਣ। ਤੇ ਇੱਧਰ ਬੱਬੂ ਸਿਆੜ ਜੀ ਨਾਲ ਨੇ ਆਪਣੇ, ਇਹ ਆਪਣੀ ਸਪੋਰਟ ਕਰਦੇ ਨੇ। ਇਹ ਕਹਿੰਦੇ
ਉਹ ਆਇਆ ਨਹੀਂ, ਕਹਿੰਦਾ ਮੈਂ ਆਉਣਾ ਨਹੀਂ।
ਲਓ ਜੀ, ਇੱਧਰ ਲੱਗ ਗਏ ਬੱਬੂ ਸਿਆੜ ਹੁਣੀ ਚਾਦਰਾਂ ਚੱਕਣ, ਸੇਵਾ ਕਰਨ, ਤੇ ਥੱਲੇ ਵਿਛਾਉਣੀਆਂ ਨੇ ਹੁਣੀ। ਲਓ ਜੀ, ਲੱਗ ਗਿਆ ਬੱਬੂ ਸਿਆੜ ਆਉਣ ਸਾਰ ਹੀ ਚਾਦਰਾਂ ਚੱਕਣ, ਸੇਵਾ ਕਰਨ। ਲਓ ਜੀ, ਇੱਧਰ ਰੌਲਾ ਪੈ ਗਿਆ, ਕਹਿੰਦਾ ਤੂੰ ਚੱਕ, ਤੂੰ ਚੱਕ। ਤੇ ਇੱਧਰ ਲੱਗਦੇ ਹੁੰਦੇ ਨੇਗੇ। ਇੱਧਰ ਮਹਾਰਾਜ ਜੀ ਦਾ ਸਰੂਪ ਪਿਆ ਹੁੰਦਾ ਤੇ ਇੱਥੇ ਹਾਲ ਉਹ ਖੜਾ, ਸਰਕਾਰ ਸਿਆੜ ਖੜਾ। ਫਿਰ ਡੈਕੋਰੇਸ਼ਨ ਹੀ ਕਰਤੀ ਪੂਰੀ, ਝੰਡੀਆਂ ਝੁੰਡੀਆਂ ਲਾਤੀਆਂ ਤੇ ਅਸੀਂ ਕਰੋ ਚੈੱਕ। ਡੈਕੋਰੇਸ਼ਨ ਤੇ ਝੰਡੀਆਂ ਲੱਗਣੀਆਂ ਸੀਗੀਆਂ, ਉਹ ਸਾਰੀਆਂ ਲੱਗ ਗਈਆਂ ਤੇ ਜਿਹੜੀਆਂ ਹੁਣ ਬਚ ਗਈਆਂ, ਆਹ ਵਾਲੇ ਝੰਡੀਆਂ ਜਿਹੜੀਆਂ ਬਚ ਗਈਆਂ ਤੇ ਇਹ ਹੁਣ ਅੰਦਰ ਰੱਖਣ ਲੱਗਿਆ। ਆਹ ਦੇਖ ਲਓ ਜੀ, ਨੌਜਵਾਨ ਕਿੰਨੀ ਸੇਵਾ ਕਰਦਾ ਜੀ। ਤੇ ਆਹ ਦੇ ਹੁਣ ਰੱਖਣ ਚੱਲੇ ਅੰਦਰ ਪੇਟੀਆਂ ਜੀ। ਇੱਧਰੋਂ ਲੱਗੇ ਨੇ ਬੱਬੂ ਸਿਆੜ ਹੁਣੀ ਅੰਦਰ ਝੰਡੀਆਂ ਰੱਖਣ ਲੱਗੇ ਹੋਏ ਨੇ। ਇਹਦੀ ਸੇਵਾ ਬਹੁਤ ਕਰਦਾ ਇਹ ਮੁੰਡਾ, ਇਹਨੂੰ ਸੇਵਾ ਦਾ ਫਲ ਵੀ ਬਹੁਤ ਛੇਤੀ ਮਿਲੂਗਾ ਜੀ ਆਹ ਮੁੰਡੇ ਨੂੰ। ਬਹੁਤ ਸੇਵਾ ਕਰਦਾ ਜੀ ਇਹ। ਇਹ ਹਰੇਕ ਲੰਗਰ ਤੇ ਪੁੱਜਿਆ ਹੁੰਦਾ ਜੀ ਸੇਵਾ। ਪਕੌੜਿਆਂ ਦੇ ਲਿਫਾਫੇ ਵੀ ਬਹੁਤ ਭਰਦਾ ਜੀ ਇਹ। ਹੁਣ ਲੱਗੇ ਆਂਗੇ ਮੈਟਾਂ ਤੇ ਝਾੜੂ ਲਾਉਣ, ਤੇ ਝਾੜੂ ਲਾ ਕੇ ਫਿਰ ਇੱਧਰ ਦਾ ਲਾਤਾ ਸੀ, ਇੱਧਰ ਫਿਰ ਬਾਈ ਹੁਣੀ ਚਿੱਟੀਆਂ ਚਾਦਰਾਂ ਵਿਛਾਉਣਗੇ ਵੀ ਗੰਦੀਆਂ ਨੇ ਹੁਣ, ਤਾਂ ਕਰਕੇ ਪਹਿਲਾਂ ਝਾੜੂ ਲਾਉਂਦੇ ਹੁੰਦੇ ਨੇ। ਤੇ ਹੁਣ ਲੱਗੇ ਆਂਗੇ ਝਾੜੂ ਲਾਉਣ, ਉਸ ਤੋਂ ਬਾਅਦ ਇੱਧਰਲੀ ਸਾਈਡ ਵੀ ਚਿੱਟੀਆਂ ਚਾਦਰਾਂ ਵਿਛਾਵਾਂਗੇ। ਇੱਧਰ ਪਏ ਨੇ ਫੁੱਲ, ਲੱਗੇ ਨੇ ਬੱਬੂ ਸਿਆੜ ਹੁਣੀ ਸੇਵਾ ਕਰਨ। ਚੈੱਕ।
ਸੇਵਾ ਕਰਦਿਆਂ ਦਾ ਝਾਫਾ ਪੈ ਗਿਆ, ਉਹ ਦੇਖੋ ਜੀ। ਲੜ ਪਏ, ਲੜ ਪਏ ਮੁੰਡੇ, ਸੇਵਾ ਕਰਦੇ ਕਰਦੇ ਲੜ ਪਏ। ਲਓ ਜੀ, ਇੱਧਰ ਹੋ ਗਿਆ ਕੰਮ, ਆ ਗਿਆ ਕੰਮ ਪੂਰਾ। ਦੇਖੋ ਜੀ, ਉਹ ਪਰਨਾ ਲਹਿ ਗਿਆ, ਉਹ ਦੇਖੋ ਜੀ, ਦੇਖੋ ਜੀ। ਲੜ ਪਏ ਜੀ, ਲੜ ਪਏ ਸੇਵਾ ਕਰਦੇ। ਉਹ ਦੇਖੋ ਸ਼ੀਸ਼ੇ 'ਚ ਮਾਰਿਆ ਜੀ। ਆ ਮਾਤਾ ਆਹ ਲੜਾਉਂਦਾ ਇਹਨਾਂ ਨੂੰ, ਆਹ ਦੇਖ। ਝਾੜੂ ਲਾਤਾ ਸੀਗਾ ਤੇ ਸਾਫ਼ ਕਰਤੇ ਸੀਗੇ ਮੈਟ, ਤੇ ਹੁਣ ਲੱਗਿਆ ਮੈਟਾਂ ਤੇ, ਦੱਸੂ ਬਾਅਦ 'ਚ ਦੱਸਦਾ। ਤੇ ਫਿਰ ਹੁਣ ਵਿਛਾਤੀਆਂ ਚਿੱਟੀਆਂ ਚਾਦਰਾਂ ਵਿਛਾਉਣ ਲੱਗੇ ਹੋਏ ਨੇ ਜੀ। ਤੇ ਵਿੱਚ ਕਾਹਦੇ ਬੋਲੀ ਜਾਂਦੇ ਹੋ ਯਾਰ? ਲੋ ਜੀ। ਓਏ, ਤੱਤਾ ਬਹੁਤ ਆ ਪਾਣੀ। ਕਰਨ ਲੱਗੇ ਸੀਗੇ ਜੀ ਤੇ ਸੇਵਾ ਸੂਵਾ ਕਰਕੇ ਪ੍ਰਸ਼ਾਦਾ ਛਕ ਲਿਆ ਤੇ ਹੁਣ ਉਸ ਤੋਂ ਬਾਅਦ ਚੱਲੇ ਆਂ ਜੀ ਘਰੇ। ਤੇ ਫਿਰ ਜਾ ਕੇ ਸੁਬਾਹ ਕਾਲਜ ਵੀ ਜਾਣਾ, ਕਿਉਂਕਿ ਸੁਬਾਹ ਆਇਆ ਨਹੀਂ ਜਾਣਾ ਸੀਗਾ ਜੀ, ਤਾਂ ਕਰਕੇ ਫਿਰ ਹੁਣੀ ਆ ਗਏ ਸੀਗੇ ਸੇਵਾ ਕਰਨ। ਤੇ ਬਲਕਾਰ ਨੇ ਵੀ ਕੱਲ੍ਹ ਨੂੰ ਕਿਤੇ ਜਾਣਾ। ਕਿੱਥੇ ਜਾਣਾ ਬਲਕਾਰ?
ਕੱਲ੍ਹ ਨੂੰ ਇੱਥੇ ਲੋਹੜੀ ਤੇ ਆਪਾਂ ਪ੍ਰੋਗਰਾਮ ਆ, ਇੱਥੇ ਸੇਵਾ ਕਰਾਵਾਂਗੇ ਆਪਾਂ ਲੰਗਰ 'ਚ।
ਨਾਲੇ ਕਹਿੰਦਾ ਜਾਣਾ।
ਨਹੀਂ ਨਹੀਂ, ਜਾਣਾ ਨਹੀਂ, ਕਿਤੇ ਨਹੀਂ ਜਾਣਾ ਮੈਂ।
ਉਰੀ ਆ?
ਹਾਂ, ਉਰੇ।
ਚੱਲ ਫਿਰ ਇਹ ਤਾਂ ਹੀ ਉਰੀ ਆ, ਮੈਂ ਜਾਣਾ, ਮੈਨੂੰ ਕਾਲਜ ਮਾੜਾ ਕੰਮ ਆਗਾ। ਤੇ ਫਿਰ ਆਪਾਂ ਇਹਨੂੰ ਕਿਹਾ ਵੀ ਹੁਣੀ ਸੇਵਾ ਕਰਾ ਆਉਂਦੇ ਚੱਲਦੇ ਆ। ਜੀ ਸੇਵਾ ਕਰਕੇ ਚੱਲੇ ਸੀਗੇ ਘਰੇ ਤੇ ਧੁੰਦ ਦੇਖੋ ਜੀ ਕਿੰਨੀ ਪੈ ਗਈ ਤੇ ਲੇਟ ਹੋ ਗਏ ਵਾਹਵਾ, ਸੁਬਾਹ ਕਾਲਜ ਵੀ ਜਾਣਾ ਜੀ। ਬਾਕੀ ਸੁਬਾਹ ਦਿਖਾਵਾਂਗੇ ਤੁਹਾਨੂੰ ਜੀ ਗੁਰਦੁਆਰਾ ਸਾਹਿਬ।
ਆਪਣੇ ਪੈਣ ਦੇ ਚਾਂਸ ਵੱਧ ਗਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਬਲੌਗ ਦੀ ਹੋਣ ਲੱਗੀ ਆ ਸ਼ੁਰੂਆਤ। ਤੇ ਅੱਜ ਠੰਡ ਸੀ ਬਾਹਲੀ ਤੇ ਅੱਜ ਅਸੀਂ ਜਾ ਰਹੇ ਹਾਂ ਗੱਡੀ 'ਚ। ਕਿਉਂ ਚਾਚਾ?
ਹਾਂਜੀ।
ਅੱਜ ਚੱਲੇ ਆ ਗੱਡੀ 'ਚ।
ਅੱਜ ਧੁੰਦ ਬਹੁਤ ਜ਼ਿਆਦਾ ਸੀ ਜੀ।
ਬਾਹਲੀ ਨਜਾਇਜ਼ ਧੁੰਦ ਆ ਜੀ ਅੱਜ, ਫਿਰ ਗੱਡੀ ਕੱਢ ਲਈ ਫਿਰ ਅਸੀਂ ਜੀ, ਚਲੋ ਜੀ ਬਾਪੂ ਵਾਲੇ ਥੋੜੇ ਪੈਸੇ ਅੱਜ ਖਰਾਬ ਕਰ ਆਈਏ ਗੱਡੀ 'ਚ ਜਾ ਕੇ। ਉਹ ਚਾਚਾ ਕੋਈ ਕਾਲਜ ਪਹੁੰਚ ਗਏ ਸੀਗੇ ਤੇ ਚਾਚਾ ਆ ਗਿਆ ਆਪਦੀ ਕਲਾਸ ਦੇ ਵਿੱਚ ਤੇ ਆਪਾਂ ਵੀ ਹੁਣ ਜਾ ਰਹੇ ਹਾਂ ਕਲਾਸ ਦੇ ਵਿੱਚ। ਤੇ ਅੱਜ ਨਾਲੇ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਅੱਜ ਵਾਲੇ ਵਲੌਗ ਦੇ ਵਿੱਚ ਜਿਹੜਾ ਰਾਤ ਵਲੌਗ ਬਣਾਇਆ, ਗੁਰਦੁਆਰਾ ਸਾਹਿਬ ਗਏ ਸੀਗੇ, ਉੱਥੇ ਵਲੌਗ ਜਿਹਾ ਬਣਾਇਆ ਛੋਟਾ ਜਿਹਾ, ਤੇ ਉਹ ਵੀ ਨਾਲ ਹੀ ਐਡ ਕਰ ਦਾਂਗੇ। ਤੇ ਚਲੋ ਠੀਕ ਹੈ ਜੀ। ਉਹੀ ਕਲਾਸ 'ਚ ਵੜੇ ਨਹੀਂ, ਪਹਿਲਾਂ ਹੀ ਮਾਸਟਰ ਨੇ ਕਹਿੰਦਾ, ਮਾਸਟਰ ਕਹਿੰਦਾ ਉੱਧਰ ਜੱਗ ਭਰ ਕੇ, ਤੇ ਹੁਣ ਦੂਸਰੀ ਸਾਈਡ ਚੱਲੇ ਆਂਗੇ, ਉੱਥੋਂ ਪਾਣੀ ਲਿਆ ਕੇ ਦੇਵਾਂਗੇ, ਸਾਫ਼ ਪਾਣੀ ਪੀਣ ਵਾਲਾ, ਜੱਗ ਹੀ ਭਰ ਕੇ ਲਿਆ ਕੇ ਦੇਵਾਂਗੇ।
ਪੂਰਾ ਪ੍ਰੋਪਰ।
ਆ ਮੁੰਡੇ ਦੀ ਆਰਮੀ ਦੇ ਵਿੱਚ ਭਰਤੀ ਹੋ ਗਈ ਸੀਗੀ, ਜਾਣੀ ਜੁਆਇਨਿੰਗ ਲੈਟਰ ਆਣਾ ਸੀ, ਉਦੋਂ ਪਹਿਲਾਂ ਹੀ ਬਾਂਹ ਤੜਾ ਲਈ ਤੇ ਹੁਣ ਬੈਠਾ ਹੁਣ ਅਫਸੋਸ ਕਰੀ ਜਾਂਦਾ।
ਜੁਆਇਨਿੰਗ ਲੈਟਰ ਆਣਾ ਸੀ। ਰੀ ਮੈਡੀਕਲ ਚ ਕੱਢਤਾ ਮੈਂ ਜੋ।
ਉਰੇ ਬੈਠਾ ਹੁਣ ਮੈਡੀਕਲ ਚ ਕੱਢ ਗਿਆ।
ਕਾਲ ਲੈਟਰ ਵੀ ਆਪਣੇ ਕੋਲ ਹੀ ਆ।
ਹੈਗਾ ਤੇਰੇ ਕੋਲ?
ਕਾਲ ਲੈਟਰ ਪਿਆ।
ਉਹ ਨਹੀਂ ਯਾਰ, ਫਿਰ ਉਹਨਾਂ ਨੇ ਕੋਈ ਤੈਨੂੰ ਟਾਈਮ ਟੂਮ ਨਹੀਂ ਦਿੱਤਾ?
ਟਾਈਮ ਦਿੰਦੇ ਯਾਰ ਉਹ ਮਾਸਟਰ ਜੀ, ਉਹ ਜਿਹੜਾ ਸੀਗਾ ਸਰ, ਉਹ ਪਤਾ ਨਹੀਂ ਖਿਜਿਆ ਜਿਹਾ ਪਤਾ ਨਹੀਂ ਕੀ ਸੀ।
ਹਾਂ,
ਬਾਕੀ ਯਾਰ ਕਹਿੰਦੇ ਉਹੀ ਡੇਟ ਨੂੰ ਜਾਣਾ ਹੁੰਦਾ ਜਿਹੜੀ ਤਰੀਕ ਨੂੰ ਕਹਿੰਦੇ ਆ।
ਫੇਰ ਹਾਂ
ਇਹ ਚੱਕਰ ਪੈ ਗਿਆ ਤਾਂ ਹੁਣ ਦੁਬਾਰਾ ਭਰਤੀ ਮਾਰਨੀ ਪੈਣੀ ਆ।
ਫੇਰ ਆਉਂਦਾ ਉਹੀ ਕੁਝ ਦੁਬਾਰਾ ਕਰਨਾ ਪੈਣਾ ਹੈ। ਹੱਲ ਕੋਈ ਨਹੀਂ ਭਾਈ, ਹਿੰਮਤ ਨਹੀਂ ਛੱਡਣੀ ਚਾਹੀਦੀ।
ਕੱਢ ਦਾਂਗੇ, ਫੇਰ ਕੱਢ ਦਾਂਗੇ।
ਵੀ ਆ ਗਏ ਸੀਗੇ, ਪਾਣੀ ਪੂਣੀ ਲਿਆਂਦਾ ਤੇ ਹੁਣ ਚਾਹ ਤਰੀ ਆ ਸਾਨੂੰ ਚਾਹ। ਤੇ
ਚੱਲਣ ਦੋ ਬਸ ਕੰਮ ਖਿੱਚ ਕੇ।
ਸਫਾਈ ਦੇਖੋ ਜੀ, ਕਰੋ ਚੈੱਕ, ਸਫਾਈ ਚੈੱਕ ਕਰੋ ਜੀ, ਸਫਾਈ ਬਹੁਤ ਆ। ਪਾਣੀ ਘਟ ਗਿਆ ਸੀਗਾ, ਇੱਥੋਂ ਆਇਆ ਪਾਣੀ ਭੰਨ ਦੁਬਾਰਾ, ਹੁਣ ਪੂਰੇ ਖੱਲ ਚ ਲਾਇਆ ਇਹਨਾਂ ਦਾ ਵਾਟਰ ਕੂਲਰ ਹਟਾਂ ਦਾ, ਉਰੋਂ ਲੈ ਕੇ ਚੱਲੇ ਆਂ ਜੀ ਪਾਣੀ। ਹੁਣ ਬਾਹਲਾ ਲਾ ਲੈਂਦੇ ਆ ਗਰੀਬਾਂ ਦਾ। ਵੀ ਗਿਆਨੀ ਅੱਜ ਬਹੁਤ ਟਾਈਮ ਬਾਅਦ ਮਿਲਿਆ ਜੀ। ਗਿਆਨੀ ਕਿਵੇਂ ਆ? ਹੈਂ ਵਧੀਆ ਸੈੱਟ ਆ ਕੰਮ? ਬੰਦਾ ਭਗਤ ਆ ਜੀ ਇਹ, ਸਾਊ ਬੰਦਾ ਪੂਰਾ। ਗਿਆਨੀ ਦੇਖੀ ਇੱਧਰ ਨੂੰ, ਹਾਂ ਹੁੰਦਾ ਜੀ ਇਹ
ਸੋਹਣਾ ਮੁੰਡਾ ਹੀ ਇਹ।
ਪੂਰਾ ਗਿਆਨੀ ਆਪਦੀ ਮੌਜ 'ਚ ਹੀ ਰਹਿੰਦਾ ਜੀ ਗਿਆਨੀ, ਪੂਰਾ ਸੈਟਿੰਗ 'ਚ ਰਹਿੰਦਾ। ਕਿਉਂ ਗਿਆਨੀ? ਗਿਆਨੀ ਮਾਲ ਕਿਹੜਾ ਖਾਣਾ ਦੱਸ ਦੇ। ਹੈਂ ਉਹਦੇ ਨਹੀਂ ਖਾਂਦੇ। ਦੇਗ ਛਕੀ ਦੀ ਆ ਕਹਿੰਦਾ ਜੀ, ਦੇਗ ਛਕੀ ਦੀ ਆ ਦੇਗ। ਲੋ ਜੀ, ਉੱਧਰ ਲੋਹੜੀ ਦਾ ਪ੍ਰੋਗਰਾਮ ਚੱਲ ਰਿਹਾ ਵਾ, ਇੱਧਰ ਰੋਟੀਆਂ ਪਾੜਨ ਲੱਗੇ, ਲਵੇਟਾ ਚੜਿਆ ਹੋਇਆ ਰੋਟੀ ਤੇ ਪੂਰਾ।
ਇਹ ਮਨੋਰੰਜਨ ਕਰ ਰਹੇ ਆ ਬਾਈ, ਇਹ ਦੇਖ ਕੇ ਐ ਕਰਾ ਰਹੀਆਂ ਨੇ।
ਉੱਧਰ ਲੋਹੜੀ ਚੱਲ ਰਹੀ ਹੈ ਜੀ, ਪੂਰਾ ਕੰਮ ਚੱਲ ਰਿਹਾ ਲੋਹੜੀ ਦਾ। ਓ ਜੀ ਕਾਲਜ ਤੋਂ ਆ ਗਏ ਸੀਗੇ, ਰੋਟੀ ਰਾਟੀ ਖਾ ਲਈ ਤੇ ਹੁਣ ਚਾਚਾ ਕਹਿੰਦਾ ਅੱਜ ਭਟੂਰੇ ਖਵਾਉਣਾ ਤੈਨੂੰ ਅੱਜ। ਆ ਤੁਸੀਂ ਅੰਕਲ ਲਾ ਦੇ ਦੋ ਪਲੇਟਾਂ।
ਦੋ ਪਲੇਟ ਨਾਲ ਲਾ ਦੋ ਬਾਈ।
ਨਾ ਨਾ ਨਹੀਂ ਚੱਲਣ ਦੋ ਅੱਜ ਫਿਰ ਚਾਚਾ, ਨਾ ਨਾ ਹੋ ਜੇ। ਆ ਰਹੀ ਅੰਕਲ ਆਇਆ ਡੇਹਲੋਂ, ਨਾਨ ਖਾਣ ਆਇਆ। ਕਿਉਂ ਅੰਕਲ ਜੀ, ਓਕੇ ਕੰਮ?
Okay sir.
ਜੈਂਗੋ? ਹਾਂ ਜੈਂਗੋ ਆ ਪੂਰਾ ਕਹਿੰਦਾ।
ਜੈਂਗੋ। ਦਿਖਾ ਵੀ ਕਿਵੇਂ ਚੱਲਦੀ ਹੈ।
ਆ ਲਈ ਬਾਈ ਇੱਧਰ ਭੱਠੀ ਚਲਾਉਣ ਲੱਗਿਆ ਬਾਈ। कितने साल हो गए तुमको ये काम करते?
भाई 2007 से काम ये मेरे को बार भाई 2007 से ताई बाहर आके काम करने लग गया।
ओके, आप भी इसी के साथ ही हो है जैंगो?
अजय तो हाँ, जैंगो बना ला वीडियो फेमस हो जाओ ना।
ਜੈਂਗ ਹਾਂ ਘੈਂਟ ਜੇ ਲਾ ਦੀ ਬਾ, ਜੈਂਗੋ ਕੰਮ ਕਰਦੀ। ਲੋ ਜੀ ਨਾਨ ਆ ਗਏ ਆਪਣੇ, ਚਾਚੇ ਹੁਣੀ ਚਲਾਉਣ ਲੱਗੇ ਨੇ ਖੜੰਬਾ।
ਰੱਬਾ
ਕਰੋ ਚੈੱਕ, ਰੋਡ ਤੇ ਹੀ ਬੈਠੇ ਆ ਅੱਜ, ਅੱਜ ਰੋਡ ਦੀ ਵਿਜ਼ਿਟ ਕਰੀ ਆ। ਲੋ ਜੀ ਭਟੂਰੇ ਤਾਂ ਲਵੇਟ ਤੇ ਹੁਣ ਚੱਲੇ ਆ ਘਰੇ, ਕਿਉਂਕਿ ਚਾਚਾ ਜੀ ਕਹਿੰਦੇ ਅੱਜ ਲੋਹੜੀ ਹੈਗੀ, ਕਹਿੰਦੇ ਰਾਤ ਨੂੰ ਲੋਹੜੀ ਮਨਾਉਣੀ ਹੈਗੀ ਘਰੇ, ਕਹਿੰਦੇ ਟੈਂਟ ਟੁੰਟ ਲੱਗਿਆ ਹੋਇਆ ਪੂਰਾ। ਕਿਉਂ ਚਾਚਾ?
ਆ ਜੀ ਤੂੰ ਵੀ
ਆਊ ਮੈਂ ਵੀ। ਉਹ ਚਾਚਾ ਜਾਣਾ ਚਾਚਾ ਗੁਰਦੁਆਰੇ ਪਿੰਡ ਮਨਚੂਰੀਅਨ ਮਨਚਾਰੀਅਨ ਖਾ ਕੇ ਆਵਾਂਗੇ।
ਨਾ ਬਸ ਹੁਣ ਕੀ ਕਰਨਾ। ਲੈ
ਹਾਂ ਜੀ, ਜੱਸੂ ਕੇ ਘਰੇ ਚੱਲੇ ਜੀ, ਡਾਕਟਰ ਸਾਹਿਬ ਛੱਡਣ ਚੱਲੇ ਨੇ ਜੱਸੂ ਕੇ ਘਰੇ। ਕਿਉਂ ਡਾਕਟਰ ਸਾਹਿਬ ਜੀ, ਠੀਕ ਹੋ?
ਹਾਂਜੀ ਹਾਂ, ਠੀਕ ਹੈ ਜੀ, ਠੀਕ ਆ, ਵਧੀਆ ਜੀ, ਵਧੀਆ। ਲਓ ਜੀ, ਅਸੀਂ ਥੋੜੇ ਜਿਹੇ ਟਾਈਮ 'ਚ ਹੀ ਪਹੁੰਚ ਜਾਣਾ।
ਆਹ ਜੱਸੂ ਕੇ ਘਰੇ ਚੱਲੇ ਜੀ ਹੁਣ, ਇਹ ਡਾਕਟਰ ਸਾਹਿਬ ਛੱਡਣ ਚੱਲੇ ਨੇ। ਕੀ ਕਹਿੰਦਾ ਜੀ ਓਏ? ਆ ਲੋ ਜੀ, ਆ ਬੰਦਾ ਕਹਿੰਦਾ ਮੈਨੂੰ ਮੇਰੇ ਆਪਦੇ ਨਾਲ ਰੱਖ ਲਓ ਵਲੌਗ ਬਣ।
ਛੱਡ ਦੇ।
ਬਸ ਬੋਲ ਵੀ ਹੁਣ ਕੁਝ ਕਹਿ।
ਮੈਨੂੰ ਉਹ ਸਟੇਜ ਤੇ ਚੜਨ ਦੋ।
ਸਟੇਜ ਤੇ ਚੜ।
ਹੈਲੋ ਗਾਇਸ, ਆਹ ਬੰਦੇ ਨੇ ਮੈਨੂੰ ਧੋਖਾ ਦਿੱਤਾ ਮੇਰੇ ਮਿਲੀਅਨ ਸਬਸਕ੍ਰਾਈਬਰ ਦੀ। ਇਹਨੇ ਮੇਰਾ ਚੈਨਲ ਹੈਕ ਕਰ ਲਿਆ, ਕਹਿੰਦਾ ਕਲੈਬ ਕਰ ਲੈਨੇ ਆਪਾਂ।
ਨਹੀਂ, ਗਾਣਾ ਸੁਣਾ ਕੇ ਦਿਖਾ ਦੇ ਇੱਕ ਫਿਰ ਵਧੀਆ ਜਿਹਾ ਕੋਈ।
ਉਹ ਸੋ ਹੀ ਗਾਣਾ ਮੂਸੇ ਵਾਲੇ ਦਾ। ਤਲਵਿੰਦਰ ਦਾ ਗਾ ਦੇ। ਚੱਲ ਤਲਵਿੰਦਰ ਦਾ ਗਾਣਾ ਗਾ ਦੇ ਇੱਕ। ਉਹੀ ਹੈ, ਤੂੰ ਜਿਹੜਾ ਮਰਜ਼ੀ ਗਾ ਦੇ, ਚੱਲ।
ਪਲ ਪਲ ਜੀ ਰਾਮ।
ਊ ਹਾਰ।
ਗਾ।
ਬੋਲੀ ਮੜ ਜਾ, ਬੋਲੀ ਮੈਨੂੰ ਪਲ।
ਉਹ ਤੂੰ ਯਾਰ, ਤੂੰ ਜਿਹੜਾ ਮਰਜ਼ੀ ਮੂਸੇ ਦਾ ਗਾਣਾ ਕੋਈ ਸੋ ਹੀ ਗਾ ਦੇ।
ਡਾਲਰਾਂ ਵਾਂਗੂ ਨੀ ਨਾ।
ਆ ਪਹਿਲਾਂ ਪਹਿਲਾਂ ਨਹੁੰ ਕਰਨੀ ਆ, ਨਹੁੰਆਂ ਚ ਮੈਲ ਕੱਢਣੀ ਆ। ਉਹ ਆ ਗਿਆ ਜੱਸੂ, ਜੱਸੂ ਦਾ ਛੋਟਾ ਭਰਾ ਵਾ ਇਹ। ਜੱਸੂ ਦਾ ਛੋਟਾ ਭਰਾ ਨਾ? ਜੱਸੂ ਦਾ ਛੋਟਾ ਭਰਾ
ਬਾਈ ਪਾਗਲਾਂ ਨੂੰ ਸਬਸਕ੍ਰਾਈਬ ਨਾ ਕਰੋ, ਹਿੱਲਿਆ ਹੋਇਆ।
ਆ ਜੱਸੂ ਦਾ ਛੋਟਾ ਭਰਾ ਈ ਇਹ।
ਬਾਈ ਹਿੱਲਿਆ ਹੋਇਆ ਨੂੰ ਸਬਸਕ੍ਰਾਈਬ ਨਾ ਕਰਿਓ।
ਆਹ ਦੇ ਲਾ ਤੁਹਾਡੇ ਵਾਲਾ। ਜੀ ਹੁਣ ਅਸੀਂ ਚੱਲੇ ਸੀਗੇ ਮਲੌਦ ਨੂੰ ਚਿਕਨ ਖਾਣ, ਤੇ ਹੁਣ ਜੱਸੂ ਕਹਿੰਦਾ ਅੱਜ ਤੈਨੂੰ ਮੈਂ ਚਿਕਨ ਖਵਾਉਣਾ, ਤੇ ਹੁਣ ਅਸੀਂ ਜਾਵਾਂਗੇ ਜੀ, ਹੁਣ ਜਾ ਕੇ ਅਸੀਂ ਚਿਕਨ ਖਾਵਾਂਗੇ ਜੀ। ਤੇ ਚਿਕਨ ਵੈਰੀ ਵੈਰੀ ਬਹੁਤ ਟੇਸਟੀ। ਤੇ ਠੰਡ ਕਿੰਨੀ ਆ ਗਈ, ਬਹੁਤ very very cold for this in home. ਔਰ ਜੱਸੂ ਕੋਈ ਬੋਲ।
In situation find this.
What your name for situation find get in home for is very very busy in possible get in home. Okay. ਬੋਤਲ ਲਿਆਂਦੀ ਤੇ ਆਂਡੇ ਦੇਖੋ ਦਾਦੇ ਚੱਲਣ ਲੱਗਾ ਆ। ਦਾਦੇ ਨੂੰ ਆਂਡੇ ਖਵਾਉਣੇ ਅੱਜ।
ਵਿਹੜੇ ਵਾਲਾ ਹੀ ਰਹੂ।
ਆਂਡੇ ਖਵਾਉਣੇ ਆ। ਜੱਸੂ ਦਾਦਾ ਚਰਦਾ ਬਹੁਤ ਆ ਜੀ ਆਂਡੇ। ਉਹ ਜੀ ਆਲਰੇਡੀ ਅਸੀਂ ਬੋਤਲ ਲੈ ਲਈ ਤੇ ਹੁਣ ਨਾ ਜੱਸੂ ਤੇਰਾ ਦਾਦਾ ਅੱਜ ਰਾਤ ਨੂੰ ਦਾਰੂ ਪੀ ਕੇ ਲੇਟਣਗੇ ਘਰੇ। ਦਾਰੂ ਪੀ ਕੇ ਲੇਟਣਗੇ ਨਾ, ਦਾਦਾ ਬਹੁਤ ਦਾਰੂ ਪੀਂਦੇ ਨਾ।